ਬ੍ਰਦਰ ਨਹੀਂ, ਉਹ ਖੁੱਲ੍ਹਣ ਲੱਗੇ, ਮੈਂ ਉਹ ਚੈੱਕ ਕਰ ਸਾਰੀਆਂ ਨਾ ਕਰਾਂ ਗੱਡੀ ਖੋਲੇ। ਬ੍ਰਦਰ 2 ਮਿੰਟ ਲਈ ਪਲੀਜ਼ ਫੇਰ ਆ ਜਾਓ।
ਸਾਡੇ ਮੁੰਡੇ ਅਸੀਂ ਆਪ ਲੱਦ ਕੇ ਖੜੇ, ਅਸੀਂ ਆਪ ਲੱਦ ਕੇ ਖੜੇ।
ਉਹ ਇਹ 10-15 ਮਿੰਟ ਬਾਪੂ ਜੀ ਇਹ ਇੱਧਰੋਂ ਮਤਲਬ ਆਏ ਸੀ, ਆਪਣੇ ਪੋਤਰੀ ਨੂੰ ਬੱਚਾ ਆਇਆ, ਉਹਨੂੰ ਮਿਲਣ ਵਾਸਤੇ ਆਏ ਤੇ ਉਹਨੂੰ ਇੱਥੋਂ ਆਪਣੇ ਬਾਬੇ ਨੌਰ ਸਿੰਘ ਸਮਾਧ ਤੋਂ ਚੜ੍ਹਾ ਕੇ ਗਏ। ਬਾਪੂ ਜੀ ਗਾਰਡ ਦੇ ਸ਼ੀਟ ਤੇ ਬਰਾਬਰ ਤੇ ਟੈਂਪੂ ਵਾਲੇ ਦੇ ਬਰਾਬਰ ਤੇ ਬੈਠੇ ਸੀ। ਅਜੇ ਅਸੀਂ ਪਹੁੰਚਾ ਕੇ ਘਰ ਨਹੀਂ ਪਹੁੰਚੇ ਤੇ ਫੋਨ ਚਲ ਗਿਆ ਵੀ ਐਕਸੀਡੈਂਟ ਹੋ ਗਿਆ। ਵੇਖੋ ਪ੍ਰਸ਼ਾਸਨ ਹੁਣ ਵੇਖੋ, ਇਸ ਤਰ੍ਹਾਂ ਲਾਸ਼ਾਂ ਪਈਆਂ, ਘੰਟਾ ਹੋ ਗਿਆ ਲਾਸ਼ਾਂ ਪਈਆਂ ਨੂੰ, ਕੋਈ ਪ੍ਰਸ਼ਾਸਨ ਨਹੀਂ ਕਰਨ ਡਿਆ ਗੱਲ। ਜੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਮੈਂ ਮਨੋਜ ਰਣ ਸਿੰਘ ਦਾ ਆਗੂ ਹਾਂ ਪਿੰਡ ਦਾ, ਜੇ ਅਸੀਂ ਆਪਣੀ ਇਕਾਈ 'ਤੇ ਕੋਈ ਡਿਸੀਜਨ ਲਿਆ ਫਿਰ ਆਖਣਾ ਵੀ ਜਨਤਾ ਖਰਾਬ ਹੁੰਦੀ ਆ ਜਾਂ ਉਹ ਹੁੰਦੀ ਆ, ਇਹ ਚੀਜ਼ਾਂ ਹੁੰਦੀਆਂ। ਵੇਖੋ ਹੁਣ ਤੇ ਸਾਡਾ ਬੰਦਾ ਵੀ ਚਲ ਗਿਆ ਤੇ ਸਾਡੀ ਸੁਣਵਾਈ ਵੀ ਕੋਈ ਨਹੀਂ। ਜੇ ਅਸੀਂ ਕੋਈ ਧਰਨਾ ਲਾਉਂਦੇ ਹਾਂ, ਕੋਈ ਮੁਜ਼ਾਹਰਾ ਕਰਦੇ ਹਾਂ ਤੇ ਫਿਰ ਆਖਣਾ ਜੀ ਇਹ ਜਥੇਬੰਦੀਆਂ ਗਲਤ ਆ।
ਤੁਸੀਂ ਕੀ ਮੰਗ ਕਰਦੇ?
ਅਸੀਂ ਕਹਿੰਦੇ ਵੀ ਇਨਸਾਫ ਜੋ ਹੋਣਾ ਚਾਹੀਦਾ। ਰੋਂਗ ਸਾਈਡ ਤੋਂ ਗੱਡੀ ਆਈ ਆ, ਗੱਡੀ ਦੇ ਹਾਲਤ ਵੇਖ ਲਓ ਤੇ ਉਹ ਬਜ਼ੁਰਗ ਦੀ ਜਾਨ ਤੇ ਹੁਣ ਚਲ ਗਿਆ। ਉਹ ਜਿਹੜੇ ਘਰ ਦਾ ਟੈਂਪੂ ਚਲਾਉਂਦਾ ਸੀ, ਇੱਕ ਜੀ ਕਿ ਦੋ ਜੀ, ਉਹ ਵੀ ਚਲ ਗਿਆ ਤੇ ਹੁਣ ਉਹਨੇ ਕਮਾਈ ਦਾ ਸਾਧਨ ਖਤਮ ਹੋ ਗਿਆ ਤੇ ਬਜ਼ੁਰਗ ਵੀ ਸਾਰਾ ਆਗੂ ਲੈ ਕੇ ਸਾਰੇ ਪਰਿਵਾਰ ਨੂੰ ਇਕੱਠਾ ਲੈ ਕੇ ਤੁਰਿਆ ਫਿਰਦਾ ਸੀ।
ਗੱਲਬਾਤ ਇੱਦਾਂ ਪਿੰਡੋਂ ਸਵੇਰੇ 8:30 ਵਜੇ ਚੱਲੇ ਆ। ਸਾਡੀ ਇੱਥੇ ਨਾ ਕਿ ਉਹ ਭਤੀਜ ਸਾਡੀ ਇੱਥੇ ਵਿਆਹੀ ਆ ਰਣ ਸਿੰਘ ਪੰਡੋਰੀ, ਉਹਦੇ ਘਰ ਬੇਟਾ ਹੋਇਆ ਸੀ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉੱਧਰੋਂ ਰੋਟੀ ਪਾਣੀ ਖਾ ਕੇ ਉਹਨਾਂ ਨੇ ਨਾ ਕੇ ਇਹਨਾਂ ਨੂੰ ਉੱਧਰ ਬਿਠਾ ਤਾ ਆਟੋ 'ਤੇ।
ਅੱਛਾ ਜੀ। ਜੀ ਜੀ।
ਤੇ ਇੱਥੇ ਜਦੋਂ ਆਏ ਆ ਤਰਨਤਾਰਨ ਰੋਡ 'ਤੇ ਟਾਹਲਾ ਸਾਹਿਬ ਗੁਰਦੁਆਰੇ ਲਾਗੇ, ਉੱਧਰੋਂ ਆਟੋ ਆਇਆ ਅੰਮ੍ਰਿਤਸਰ, ਉਹ ਦੂਜੀ ਸ਼ਿਫਟ ਗੱਡੀ ਆਈ, ਉਹ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਤੀ ਆ। ਛੇਆਂ ਜਾਣਿਆਂ ਦੀ ਮੌਤ ਹੋ ਗਈ ਹੈ ਜੀ।
ਨਾਮ ਕੀ ਉਹਨਾਂ ਦੇ?
ਨਾਂ ਹਰਭਜਨ ਸਿੰਘ ਹੈ ਜੀ।
ਨਹੀਂ, ਕਿੰਨੇ ਜਣੇ ਦੀ ਡੈਥ ਹੋਈ ਹੈ?
ਛੇਆਂ ਜਾਣਿਆਂ ਦੀ ਬੋਲਦੇ, ਮੈਂ ਤੇ ਹੁਣੇ ਆਇਆ ਉੱਧਰੋਂ। ਹਾਂਜੀ, ਮੈਨੂੰ ਤੇ ਆਪਣੇ ਪਿਤਾ ਦੇ ਨਾਂ ਦਾ ਪਤਾ, ਹਰਭਜਨ ਸਿੰਘ।
ਕੀ ਕੀ ਨਾਮ, ਕੋਈ ਪਤਾ ਉਹਨਾਂ ਦਾ ਨਾਮ ਕੀ ਕੀ? ਕੀ ਤੁਹਾਡੇ ਪਿਤਾ ਦਾ ਨਾਮ? ਤੇ ਕਿੰਨੇ ਜਣੇ ਜਿਹੜੇ ਇੰਜਰ ਹੋ ਗਏ ਆ, ਡੈਥ ਹੋਈ ਉਹਨਾਂ ਦੀ?
6 ਜਾਣੇ ਦੱਸਦੇ ਆ ਸਰ।
ਤੇ ਪੁਲਿਸ ਪ੍ਰਸ਼ਾਸਨ ਆਏ ਤੇ
ਆਏ ਤਾਂ ਹੈਗੇ ਆ ਵੀ ਗੱਡੀਆਂ ਤੇ ਖਲੋਤੀ ਉਹਨਾਂ ਦੀ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗਦਾ ਜੀ ਉਹ ਇਨਸਾਫ ਮੰਗਦੇ ਆ, ਮੰਗ ਹੋਈ ਚਲੋ।
ਕੀ ਮੰਗ ਕਰਦੇ ਹੋ ਤੁਸੀਂ? ਕਸੂਰ ਕਿਹਦਾ ਮੰਨਦੇ ਤੁਸੀਂ, ਕਿਹਦਾ ਮੰਨਦੇ?
ਕਸੂਰ ਤੇ ਫਿਰ ਗੱਡੀ ਵਾਲੇ ਦਾ ਹੀ ਆ, ਜਦੋਂ ਅੰਮ੍ਰਿਤਸਰ ਵੱਲੋਂ ਗੱਡੀ ਆਈ ਆ, ਰੋਡ ਸਾਈਡ ਵੱਲੋਂ ਆਈ ਆ ਦੱਸਦੇ ਆ, ਤੇ ਉੱਧਰੋਂ ਉਹਨਾਂ ਦੇ ਵਿੱਚ ਲਿਆ ਕੇ ਮਾਰਤੀ ਆਟੋ ਦੇ ਵਿੱਚ ਉਹਨਾਂ ਨੇ।
ਅੱਛਾ ਜੀ।
ਰੌਂਗ ਸਾਈਡ ਤੇ ਲਿਆ ਕੇ ਮਾਰੀ,
ਹਾਂ ਹਾਂਜੀ,
ਤੇਜ਼ ਰਫ਼ਤਾਰ 'ਚ ਹੀ ਗੱਡੀ ਤੇ
ਐਡੀ ਤੇਜ਼ ਵਾ ਤੇ ਤਾਂ ਹੀ ਵੱਜੀ ਇਹਨੇ, ਛੇਆਂ ਜਾਣਿਆਂ ਦੀ ਇਕੱਠੀ ਮੌਤ ਹੋ ਗਈ ਆ।
ਤੁਹਾਡੇ ਜਿਹੜੇ ਫਾਦਰ ਸਾਹਿਬ ਉਹ ਚਲਾ ਰਹੇ, ਆਟੋ ਚਲਾ ਰਹੇ?
ਨਹੀਂ ਨਹੀਂ, ਉਹ ਤੇ ਦੂਜੇ ਸਾਈਡ 'ਤੇ ਬੈਠੇ ਸੀ। ਹਾਂਜੀ ਹਾਂਜੀ।
ਅੱਛਾ ਜੀ।
ਕੀ ਵਾਰਦਾਤ ਹੋਈ ਹੈ?
ਦੇਖੋ, ਇਹ ਸੰਗਰਾਣਾ ਸਾਹਿਬ ਦੇ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਕਾਰ ਤੇ ਆਟੋ ਦਾ। ਕਾਰ 'ਚ ਇੱਕ ਜਣਾ ਸੀ ਤੇ ਆਟੋ 'ਚ ਨੌ ਜਣੇ ਸੀ, ਜਿਹਦੇ ਤੋਂ ਚਾਰ ਜਣਿਆਂ ਦੀ ਕੈਜੂਅਲਟੀ ਹੋ ਗਈ ਹੈ ਤੇ ਬਾਕੀ ਅੰਡਰ ਟਰੀਟਮੈਂਟ ਹੈ।
ਇਹ ਗਲਤੀ ਕਿਹਦੀ ਹੈ ਜੀ?
ਦੇਖੋ ਜੀ, ਇਹ ਵੈਰੀਫਾਈ ਕਰ ਰਹੇ ਆ ਉੱਥੇ ਮੌਕੇ ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਕਿਉਂਕਿ ਹਜੇ ਕੋਈ ਵੀ ਬਿਆਨ ਦੇਣ ਦੇ ਕਾਬਿਲ ਨਹੀਂਗਾ। ਜਿਵੇਂ ਹੀ ਕੋਈ ਸਟੇਬਲ ਹੁੰਦਾ ਹੈ ਤੇ ਆਪਾਂ ਉਹਨਾਂ ਤੋਂ ਪਤਾ ਲੱਗ ਸਕਦਾ ਵੀ ਆਪਾਂ ਨੂੰ ਐਕਚੁਅਲੀ ਹੋਇਆ ਕੀ ਹੈ। ਪਰ ਇਹ ਆ ਵੀ ਫਿਲਹਾਲ ਕੈਜੂਅਲਟੀ ਹੋਈ ਹੈ ਤੇ ਜਿਹੜੇ ਮਤਲਬ ਹੈਗੇ ਆ, ਜਿਹੜੇ ਅਲਾਈਵ ਆ, ਉਹ ਵੀ ਹਜੇ ਅਨਕੌਂਸ਼ੀਅਸ ਆ।
ਇਹ ਗੱਡੀ 'ਚ ਇਕੱਲਾ ਹੋਈ ਸੀ ਉਹ?
ਹਾਂਜੀ, ਗੱਡੀ ਤੇ ਇਕੱਲਾ ਤੇ ਅਸੀਂ ਹਾਂ ਹੀ ਵੈਰੀਫਾਈ ਕਰ ਰਹੇ ਹਾਂ ਜੀ ਹਜੇ।
ਕੋਈ ਵੈਰੀਫਾਈ ਹੋਇਆ
ਜਿੱਦਾਂ ਹੀ ਵੈਰੀਫਾਈ ਹੁੰਦਾ, ਮੈਂ ਤੁਹਾਨੂੰ ਅੱਗੇ ਦੱਸ ਦਿੰਦੀ ਹਾਂ।
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੀ ਕੋਈ ਪਹਿਚਾਣ ਹੋਈ ਜੀ?
ਸੌਰੀ?
ਕਿੰਨਾ ਦੀ
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੀ ਕੋਈ ਪਹਿਚਾਣ ਹੋਈ ਕਿੱਥੋਂ ਦੇ?
ਹਾਂਜੀ, ਬਿਲਕੁਲ, ਉਹਨਾਂ ਦੀ ਫੈਮਿਲੀ ਹੈਗੀ ਆ ਤੇ ਇੱਕ ਫੈਮਿਲੀ ਦੇ ਤਾਂ ਦੋਨੇ ਹਸਬੈਂਡ ਵਾਈਫ ਹੋ ਗਏ ਆ ਤੇ ਬਾਕੀ ਦੋ ਜਣੇ ਆ, ਆਪਾਂ ਪਤਾ ਕਰ ਰਹੇ ਆ ਵੀ ਕੌਣ ਆ।
ਹਾਂਜੀ। ਕਿੱਥੋਂ ਦੇ ਨੇ ਮੈਡਮ ਉਹ?
ਸੁਲਤਾਨਵਿੰਡ, ਸੁਲਤਾਨ, ਅੰਮ੍ਰਿਤਸਰ ਦੇ ਹੀ ਨੇ, ਅੰਮ੍ਰਿਤਸਰ ਦੇ ਹੀ ਨੇ।
ਇੱਥੋਂ ਦੇ ਆ, ਅੰਮ੍ਰਿਤਸਰ ਦੇ ਹੀ? ਅੰਮ੍ਰਿਤਸਰ ਦੇ, ਅੰਮ੍ਰਿਤਸਰ ਦੇ।
ਮੈਮ, ਟੋਟਲ ਕਿੰਨੇ ਜਾਣੇ ਸੀਗੇ?
ਟੋਟਲ ਜੀ 9 ਜਣੇ ਆ, ਜਿਨ੍ਹਾਂ ਚੋਂ 4 ਜਣੇ ਐਕਸਪਾਇਰ ਹੋ ਚੁੱਕੇ ਆ।
ਲੇਡੀਜ਼ ਕਿੰਨੇ ਤੇ ਜੈਂਟਸ ਕਿੰਨੇ?
ਇੱਕ ਲੇਡੀ ਦੀ ਡੈਥ ਹੋ ਚੁੱਕੀ ਹੈ ਤੇ ਦੋ ਲੇਡੀਜ਼ ਅੰਡਰ ਟਰੀਟਮੈਂਟ ਆ। ਇੱਕ ਪੰਜ ਛੇ ਜਣੇ ਇੱਕੋ ਫੈਮਿਲੀ ਦੇ ਤੇ ਬਾਕੀ ਤਿੰਨ ਜਣੇ ਅਲੱਗ ਆ।
ਮੈਮ, ਪਤਾ ਲੱਗ ਰਿਹਾ ਕਿ ਡਰਾਈਵਰ ਵੱਲੋਂ ਡਰਿੰਕ ਕੀਤੀ ਗਈ ਕੋਈ ਤਾਂ ਦਾ ਮਾਮਲਾ?
ਦੇਖੋ, ਅਸੀਂ ਤਫਤੀਸ਼ ਕਰ ਰਹੇ ਆ ਤੇ ਅਸੀਂ ਉਹ ਵੀ ਪਤਾ ਕਰ ਰਹੇ ਆ ਵੀ ਉਹ ਕਿਹੜੇ ਹਸਪੀਟਲ 'ਚ ਐਡਮਿਟ ਆ। ਸਾਨੂੰ ਪਤਾ ਲੱਗਿਆ ਕਿ ਵੀ ਐਂਬੂਲੈਂਸ ਉਹਨੂੰ ਵੀ ਲੈ ਕੇ ਗਈ ਹੈ ਤੇ ਜਿੱਦਾਂ ਹੀ ਪਤਾ ਲੱਗਦਾ, ਮੈਂ ਤੁਹਾਨੂੰ ਦੱਸ ਦਿੰਦੀ ਆ। ਤੇ ਬਾਕੀ ਜੋ ਵੀ ਇਹਦੇ ਤੇ ਅਸੀਂ ਐਕਸ਼ਨ ਲਵਾਂਗੇ ਆਪਣਾ, ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।